ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਅੱਜ ਹੰਗਾਮੇ ਦੇ ਨਾਲ ਸ਼ੁਰੂ ਹੋਇਆ। ਸਪੈਸ਼ਲ ਸੈਸ਼ਨ ਪੰਦਰਾਂ ਜੁਲਾਈ ਤੱਕ ਚੱਲੇਗਾ। ਬੇਅਦਬੀ ਖਿਲਾਫ ਪ੍ਰਸਤਾਵ ਪੇਸ਼ ਕੀਤਾ ਗਿਆ। ਡੈਮਾਂ ਤੇ ਸੀਆਈਐਸਐਫ ਦੀ ਤੈਨਾਤੀ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਤੇ ਸਿੰਚਾਈ ਮੰਤਰੀ ਨੇ ਸੀਆਈਐਸਐਫ ਤੈਨਾਤੀ ਦੇ ਮੁੱਦੇ ਤੇ ਪ੍ਰਸਤਾਵ ਕੀਤਾ ਪੇਸ਼। ਕਾਂਗਰਸੀ ਵਿਧਾਇਕਾਂ ਦੀ ਸੈਸ਼ਨ ਦੌਰਾਨ ਨਾਅਰੇਬਾਜ਼ੀ ਵੇਖਣ ਨੂੰ ਮਿਲੀ। ਚੀਮਾ ਨੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਤੇ ਨਿਸ਼ਾਨੇ ਵੀ ਸਾਧੇ।
ਤਾਂ ਕਿ ਕੋਈ ਵੀ ਪੰਜਾਬ ਦਾ ਚਾਹੇ ਜਿੰਨਾ ਮਰਜ਼ੀ ਇੰਟੈਲੀਜੈਂਟ ਔਰ ਸਕਸ਼ਮ ਇੰਜੀਨੀਅਰ ਹੋਵੇ, ਉਹ ਬਹੁਤੇ ਕੁਆਲੀਫਾਈ ਨਹੀਂ ਕਰੇ, ਕਿਉਂਕਿ ਉਹਨਾਂ ਨੇ ਇੰਨੇ ਸਟ੍ਰਿੰਜੈਂਟ ਕੰਡੀਸ਼ਨ ਜਿਹੜੀਆਂ ਉਹ ਰੱਖਤੀਆਂ। ਹੁਣ ਆ ਜਾਓ ਤੁਸੀਂ ਸੀਆਈਐਸਐਫ ਦੇ ਉੱਪਰ। ਸਰ, ਸੀਆਈਐਸਐਫ ਦੀ ਡਿਪਲੋਇਮੈਂਟ ਹੈ ਜਿਹੜੀ, ਇਹ ਤਿੰਨ ਪ੍ਰੋਜੈਕਟ ਜਿਹੜੇ Bhakra dam project, Beas dam project, B S L, ਉਹਨਾਂ ਨੂੰ ਇਹ ਮੈਨੇਜ ਕਰਦਾ ਹੈ। ਸਰ, ਤੇਈ ਸੱਤ ਇੱਕੀ ਨੂੰ ਬੀਬੀਐਮਬੀ ਦੀ ਬੋਰਡ ਮੀਟਿੰਗ ਦੇ ਵਿੱਚ ਇਹ ਪ੍ਰਪੋਜ਼ਲ ਹੋਈ ਤੇ ਪੰਜਾਬ ਨੇ, ਜਿਵੇਂ ਪਹਿਲਾਂ ਗੋਇਲ ਸਾਹਿਬ ਵੀ, ਚੀਮਾ ਸਾਹਿਬ ਵੀ ਦੱਸ ਕੇ ਗਏ ਨੇ, ਤੇ ਇੱਕੀ ਦਸ ਇੱਕੀ ਨੂੰ ਉਹਦੀ ਕੰਕਰੈਂਸ ਦੇਤੀ ਕਿ ਹਾਂ ਠੀਕ ਹੈ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ। ਸਰ, ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਸ ਜਿਸ ਸਮੇਂ ਜਿਸ ਜਿਸ ਸਮੇਂ ਇਸ਼ੂ ਆਇਆ, ਚਾਹੇ ਉਹ ਤੇਈ ਦੇ ਵਿੱਚ ਆਇਆ, ਚੌਵੀ ਦੇ ਵਿੱਚ ਆਇਆ, ਪੱਚੀ ਦੇ ਵਿੱਚ, ਰੀਸੈਂਟਲੀ ਜਦੋਂ ਵੀ ਆਇਆ, ਸਾਡੇ ਅਫਸਰਾਂ ਨੇ ਵੀ ਤੇ ਸਾਡੀ ਸਰਕਾਰ ਨੇ ਵੀ ਤੇ ਮਿਨਿਸਟਰ ਸਾਹਿਬ ਨੇ ਵੀ ਉਹਨੂੰ।
ਉਧਰ ਸੰਗਰੂਰ ਦੇ ਵਿੱਚ ਮੀਂਹ ਪਿਆ, ਮੌਸਮ ਕਾਫੀ ਸੁਹਾਵਣਾ ਹੋ ਗਿਆ ਹੈ, ਜਿੱਥੇ ਕਈ ਦਿਨਾਂ ਤੋਂ ਲਗਾਤਾਰ ਸੰਗਰੂਰ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਸੀ, ਪਰ ਸੰਗਰੂਰ ਬਾਰਿਸ਼ ਤੋਂ ਵਾਂਝਾ ਸੀਗਾ ਤੇ ਐਤਕੀ ਅੱਜ ਯਾਨੀ ਕਿ ਸੰਗਰੂਰ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ। ਲੋਕ ਬੜੇ ਖੁਸ਼ ਨਜ਼ਰ ਆ ਰਹੇ ਨੇ। ਮੌਸਮ ਕਾਫੀ ਸੁਹਾਵਣਾ ਹੋ ਗਿਆ ਹੈ। ਦਿੜਬਾ ਸ਼ਹਿਰ ਦੇ ਅੰਦਰ ਕਾਫੀ ਭਾਰੀ ਮਾਤਰਾ ਦੇ ਵਿੱਚ ਮੀਂਹ ਪਿਆ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆਈ। ਪਟਿਆਲਾ ਦੇ ਧਾਮੋ ਮਾਜਰਾ ਪਿੰਡ ਦੀ ਰਹਿਣ ਵਾਲੀ ਗੁਰਪ੍ਰੀਤ ਕੌਰ ਨੇ ਆਪਣੇ ਪਤੀ ਦੇ ਨਾਜਾਇਜ਼ ਸੰਬੰਧਾਂ ਤੋਂ ਤੰਗ ਆ ਕੇ ਆਪਣੀ ਨੌਂ ਮਹੀਨੇ ਦੀ ਧੀ ਰਵਨੀਤ ਕੌਰ ਨੂੰ ਗੋਦ ਦੇ ਵਿੱਚ ਲੈ ਕੇ ਮਾਲ ਗੱਡੀ ਦੇ ਅੱਗੇ ਛਾਲ ਮਾਰ ਦਿੱਤੀ ਤੇ ਖੁਦਕੁਸ਼ੀ ਕਰ ਲਈ ਹੈ। ਰੇਲ ਗੱਡੀ ਦੇ ਲੋਕੋ ਪਾਇਲਟ ਨੇ ਤੁਰੰਤ ਰੇਲਵੇ ਅਧਿਕਾਰੀਆਂ ਨੂੰ ਸੂਚਿਤ ਕੀਤਾ। ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਔਰਤ ਤੇ ਬੱਚੀ ਦੀਆਂ ਲਾਸ਼ਾਂ ਉੱਥੇ ਮੌਜੂਦ ਨਹੀਂ ਸਨ। ਲੋਕਾਂ ਮੁਤਾਬਕ ਮਾਂ ਤੇ ਧੀ ਦੀ ਲਾਸ਼ ਨੂੰ ਪਰਿਵਾਰਕ ਮੈਂਬਰ ਪਹਿਲਾਂ ਹੀ ਚੁੱਕ ਕੇ ਲੈ ਗਏ। ਮੱਧ ਪ੍ਰਦੇਸ਼ ਦੇ ਨਰਸਿੰਘਪੁਰ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਨਰਮਦਾ ਨਦੀ ਦੇ ਵਿੱਚ ਪਾਣੀ ਭਰ ਗਿਆ। ਇੱਕ ਨੌਜਵਾਨ ਨੂੰ ਨਦੀ ਦੇ ਵਿੱਚ ਛਾਲ ਮਾਰਨੀ ਪਈ ਤੇ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਨਾਰੀਅਲ ਫੜਨ ਦੇ ਲਈ ਪੁਲ ਤੋਂ ਨਦੀ ਦੇ ਵਿੱਚ ਛਾਲ ਮਾਰੀ ਸੀ ਤੇ ਉਹ ਤੈਰਨਾ ਵੀ ਜਾਣਦਾ ਸੀਗਾ। ਹੜ੍ਹ ਦੇ ਤੇਜ਼ ਵਹਾਅ ਦੇ ਵਿੱਚ ਉਸ ਦੀ ਕੋਸ਼ਿਸ਼ ਅਸਫਲ ਰਹੀ। ਨੌਜਵਾਨ ਹੜ੍ਹ ਦੇ ਤੇਜ਼ ਵਹਾਅ ਦੇ ਵਿੱਚ ਰੁੜਨ ਲੱਗ ਪਿਆ। ਹਾਲਾਂਕਿ ਇਹ ਖੁਦਕਿਸਮਤ ਖੁਸ਼ਕਿਸਮਤੀ ਰਹੀ ਹੈ ਕਿ ਬਚਾਅ ਟੀਮ ਮੌਕੇ ਤੇ ਪਹੁੰਚ ਗਈ ਤੇ ਇੱਕ ਕਿਸ਼ਤੀ ਦੀ ਮਦਦ ਦੇ ਨਾਲ ਉਸ ਨੂੰ ਸੁਰੱਖਿਅਤ ਬਚਾ ਲਿਆ ਗਿਆ ਹੈ।
ਲੁਧਿਆਣਾ ਦੇ ਪਿੰਡ ਮਹਿਰਬਾਨ ਦੇ ਗੁੱਜਰ ਭਵਨ ਇਲਾਕੇ ਦੇ ਵਿੱਚ ਵੀਰਵਾਰ ਰਾਤ ਇੱਕ ਪੰਤਾਲੀ ਸਾਲਾ ਵਿਅਕਤੀ ਤਿਲਕ ਰਾਜ ਦੀ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਹਾਦਸਾ ਉਸ ਵੇਲੇ ਵਾਪਰਿਆ ਜਦ ਉਹ ਰਾਤ ਦੇ ਖਾਣੇ ਤੋਂ ਬਾਅਦ ਘਰ ਦੇ ਬਾਹਰ ਸੈਰ ਕਰ ਰਿਹਾ ਸੀ। ਐਕਟਿਵਾ ਸਵਾਰ ਦੋ ਨੌਜਵਾਨਾਂ ਨੇ ਉਸ ਦੇ ਪੇਟ ਦੇ ਵਿੱਚ ਚਾਕੂ ਮਾਰਿਆ ਤੇ ਉਸ ਦਾ ਮੋਬਾਈਲ ਫੋਨ ਖੋਹ ਕੇ ਤੇ ਬਾਰਾਂ ਸੌ ਰੁਪਏ ਨਗਦ ਲੁੱਟ ਕੇ ਫਰਾਰ ਹੋ ਗਏ ਨੇ। ਚੀਕਾਂ ਸੁਣ ਕੇ ਪਰਿਵਾਰ ਵਾਲੇ ਮੌਕੇ ਤੇ ਪਹੁੰਚੇ। ਲਹੂ ਲੁਹਾਨ ਹਾਲਤ ਦੇ ਵਿੱਚ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ, ਪਰ ਸਿਵਲ ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਚੁੱਕੀ ਸੀ। ਮ੍ਰਿਤਕ ਚਾਰ ਮਹੀਨੇ ਪਹਿਲਾਂ ਹਰਿਆਣਾ ਤੋਂ ਲੁਧਿਆਣਾ ਆਇਆ ਸੀ ਤੇ ਪਿਛਲੇ ਕੁਝ ਸਮੇਂ ਤੋਂ ਬਿਮਾਰ ਵੀ ਚੱਲ ਰਿਹਾ ਸੀ।
तीन बंदे से और मुंह पे परना बांध के ना, मेरे पापा का फ़ोन भी था, वो भी चोरी कर लिया और मुंह पे परना बांध के चक्कू मार के ना भाग तो हम भागते भागते गए ना, चक्कू मारा जी, क्या पता नहीं।
चाकू मारा है? आपको कैसे पता चाकू मारा है?
आवाज़ मारा ना पापा ने। उधर दो एक औरत भी थी वहाँ पे, हम किराए पे रहते ना वहाँ पे वहाँ पे मैं उधर क्या नाम है उसका, गुजर भवन में, बस मेहरबान से आगे।
ये लुधियाना में कहाँ पे रहते हो? कहाँ पे गुजर वो?
हमने लाइट गई थी घर में, थोड़ा बाहर सैर कर रहे थे, दो तीन लड़के फिर मुंह पे एकदम फोन फोन की फोन फोन तो पापा
मेहरबान। वो जो तीन लड़के आप बोल रहे हो वो मोटरसाइकिल पे थे?
मोटरसाइकिल में थे।
तो ये कितने बजे की घटना है?
ये कम कम से कम नौ बजे के बाद ना हमने पुलिस केस भी किया था, पर पुलिस ने कुछ भी कुछ पुलिस ने कुछ भी नहीं किया।
अच्छा, पुलिस को फ़ोन किया था आपने?
ਚੰਡੀਗੜ੍ਹ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਉੱਚ ਅਧਿਕਾਰੀਆਂ ਦੇ ਨਾਲ ਬੈਠਕ ਕੀਤੀ। ਬੈਠਕ ਦੇ ਵਿੱਚ ਮੁੱਖ ਸਕੱਤਰ ਅਨੁਰਾਗ ਰਸਤੋਗੀ, ਸੀਐਮ ਦੇ ਮੁੱਖ ਪ੍ਰਧਾਨ ਸਕੱਤਰ ਰਾਜੇਸ਼ ਖੁੱਲਰ, ਡੀਜੀਪੀ ਸਤਰਜੀਤ ਕਪੂਰ ਸਮੇਤ ਪੁਲਿਸ ਵਿਭਾਗ ਦੇ ਕਈ ਅਧਿਕਾਰੀ ਹਾਜ਼ਰ ਰਹੇ। ਕਈ ਮਸਲਿਆਂ ਤੇ ਚਰਚਾ ਹੋਈ ਹੈ। ਦੇਰ ਰਾਤ ਸਾਹਨੇਵਾਲ ਇਲਾਕੇ ਦੇ ਵਿੱਚ ਬਿਜਲੀ ਦੀ ਸ਼ਿਕਾਇਤ ਠੀਕ ਕਰ ਰਹੇ ਇੱਕ ਲਾਈਨਮੈਨ ਦੀ ਬਿਜਲੀ ਦੇ ਕਰੰਟ ਦੇ ਨਾਲ ਮੌਤ ਹੋ ਗਈ ਹੈ। ਮ੍ਰਿਤਕ ਲਾਈਨਮੈਨ ਦੀ ਪਛਾਣ ਸੰਜੇ ਸ਼ਾਹ ਵਜੋਂ ਹੋਈ। ਉਹ ਮੂਲ ਰੂਪ ਤੋਂ ਬਿਹਾਰ ਦੇ ਸਮਸਤੀਪੁਰ ਦਾ ਰਹਿਣ ਵਾਲਾ ਸੀਗਾ। ਬਿਜਲੀ ਵਿਭਾਗ ਦੇ ਵਿੱਚ ਕੈਜੂਅਲ ਲਾਈਨਮੈਨ ਵਜੋਂ ਤਾਇਨਾਤ ਸੀਗਾ। ਲਾਈਨਮੈਨ ਦੀ ਮੌਤ ਬਾਰੇ ਪਤਾ ਲੱਗਣ ਤੋਂ ਬਾਅਦ ਸਾਰੇ ਕੈਜੂਅਲ ਕਰਮਚਾਰੀ ਸਿਵਲ ਹਸਪੀਟਲ ਪਹੁੰਚੇ। ਉਹਨਾਂ ਨੇ ਗੁੱਸਾ ਪ੍ਰਗਟ ਕਰਦੇ ਹੋਏ ਕਿਹਾ ਕਿ ਲਾਈਨਮੈਨ ਦੀ ਮੌਤ ਤੋਂ ਬਾਅਦ ਵੀ ਬਿਜਲੀ ਵਿਭਾਗ ਦਾ ਕੋਈ ਅਧਿਕਾਰੀ ਹਸਪੀਟਲ ਨਹੀਂ ਪਹੁੰਚਿਆ। ਜਦੋਂ ਤੱਕ ਲਾਈਨਮੈਨ ਨੂੰ ਮੁਆਵਜ਼ਾ ਨਹੀਂ ਦਿੱਤਾ ਜਾਂਦਾ, ਉਦੋਂ ਤੱਕ ਕੋਈ ਵੀ ਬਿਜਲੀ ਕਾਮਾ ਕੰਮ ਨਹੀਂ ਕਰੇਗਾ। ਬਠਿੰਡਾ ਦੀ ਸੰਘਣੀ ਆਬਾਦੀ ਦੇ ਵਿੱਚ ਸਾਈ ਨਗਰ ਦੇ ਵਿੱਚ ਸੂਆ ਟੁੱਟ ਗਿਆ। ਅੱਧੀ ਰਾਤ ਨੂੰ ਟੁੱਟੇ ਸੂਏ ਕਰਕੇ ਸਾਈ ਨਗਰ ਦੇ ਵਿੱਚ ਕਈ ਫੁੱਟ ਤੱਕ ਪਾਣੀ ਭਰ ਚੁੱਕਾ ਹੈ। ਲੋਕਾਂ ਦੇ ਵੱਲੋਂ ਆਪਣੀ ਪਾੜ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਫੀ ਤੇਜ਼ ਵਹਾਅ ਦੇ ਵਿੱਚ ਪਾਣੀ ਘਰਾਂ ਦੇ ਵਿੱਚ ਵੜਦਾ ਹੋਇਆ ਨਜ਼ਰ ਆਇਆ। ਸੁਰੱਖਿਅਤ ਥਾਵਾਂ ਤੇ ਜਾਣ ਲਈ ਲੋਕ ਹੁਣ ਮਜਬੂਰ ਹੋ ਗਏ ਨੇ। ਸਾਈ ਨਗਰ ਦੇ ਵਿੱਚ ਰਹਿੰਦੇ ਹੋਏ ਜ਼ਿਆਦਾਤਰ ਦਿਹਾੜੀਦਾਰ ਮਜ਼ਦੂਰ ਨੇ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਵੀ ਪਾੜ ਵਾਲੀ ਥਾਂ ਤੇ ਕੋਈ ਵੀ ਨਹੀਂ ਪਹੁੰਚਿਆ। ਕੋਈ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਹਾਲ ਲੈਣ ਦੇ ਲਈ ਵੀ ਨਹੀਂ ਪਹੁੰਚਿਆ ਹੈ।
ਇਹ ਜਸਵੀਰ ਸਿੰਘ ਨਾਮ ਆ ਮੇਰਾ।
ਕੀ ਕੰਮ ਕਰਦੇ ਹੋ?
ਮੈਂ ਇੱਥੇ ਗਨਮੈਨ ਦੀ ਡਿਊਟੀ ਕਰਦਾ ਜੀ। ਹਾਂਜੀ, ਇਹ ਸੂਆ ਟੁੱਟ ਗਿਆ ਜੀ।
ਅੱਛਾ, ਕੀ ਹੋਇਆ ਕੀ ਆ ਇਹ? ਅੱਛਾ, ਕਿੰਨਾ ਕੁ ਪਾਣੀ ਪੂਣੀ ਕਿੰਨਾ ਕੁ ਆ? ਕਿੰਨੇ ਵਜੇ ਟੁੱਟਿਆ?
ਪਾਣੀ ਬਹੁਤ ਹੈਗਾ, ਵੀਹ ਫੁੱਟ ਟੁੱਟਿਆ।
ਵੀਹ ਫੁੱਟ ਟੁੱਟਿਆ ਗਾ।
ਹਾਂਜੀ ਹਾਂਜੀ, ਦੇਖ ਕੇ ਆਇਆ ਮੈਂ।
ਅੱਛਾ ਅੱਛਾ, ਕਿੰਨੇ ਕਿੰਨੇ ਫੁੱਟ ਪਾਣੀ ਭਰ ਗਿਆ?
ਪਾਣੀ ਹੈਗਾ ਜੀ ਢਾਈ ਤਿੰਨ ਫੁੱਟ।
ਢਾਈ ਤਿੰਨ ਫੁੱਟ।
ਉਧਰ ਸੀਆਈਏ ਸਟਾਫ ਤਰਨਤਾਰਨ ਦੇ ਵੱਲੋਂ ਦੋ ਜੁਲਾਈ ਨੂੰ ਥਾਣਾ ਸਦਰ ਪੱਟੀ ਏਰੀਆ ਦੇ ਪਿੰਡ ਚੀਮਾ ਪਿੰਡ ਦੇ ਵਿੱਚ ਬੱਸ ਸਟੈਂਡ ਨਜ਼ਦੀਕ ਪਹੁੰਚੀ ਤਾਂ ਇੱਕ ਨੌਜਵਾਨ ਨੂੰ ਪੁਲਿਸ ਪਾਰਟੀ ਨੇ ਸ਼ੱਕ ਦੀ ਬਿਨਾਂ ਤੇ ਕਾਬੂ ਕਰ ਲਿਆ। ਨਾਮ ਪਤਾ ਪੁੱਛਣ ਤੇ ਉਸਨੇ ਆਪਣਾ ਨਾਮ ਜੋਬਨਪ੍ਰੀਤ ਸਿੰਘ ਦੱਸਿਆ ਹੈ। ਤਲਾਸ਼ੀ ਕਰਨ ਤੋਂ ਜੋਬਨਪ੍ਰੀਤ ਸਿੰਘ ਦੀ ਤਲਾਸ਼ੀ ਕਰਨ ਤੋਂ ਬਾਅਦ ਉਸ ਪਾਸੋਂ ਇੱਕ ਕੰਟਰੀ ਮੇਡ ਤੇ ਬੱਤੀ ਬੋਰ ਪਿਸਤੌਲ ਸਮੇਤ ਮੈਗਜ਼ੀਨ ਤੇ ਦੋ ਰੌਂਦ ਜ਼ਿੰਦਾ ਬਰਾਮਦ ਕੀਤੇ ਗਏ ਨੇ ਤੇ ਹੁਣ ਉਸ ਦੇ ਖਿਲਾਫ ਐਕਸ਼ਨ ਦੇ ਵਿੱਚ ਪੁਲਿਸ ਨਜ਼ਰ ਆ ਰਹੀ ਹੈ। ਅੱਗੇ ਦੀ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਸ ਦੇ ਨਾਲ ਹੋਰ ਕਿਹੜੇ ਲੋਕ ਇਨਵੋਲਵ ਨੇ। ਇੱਕ ਪੁਲ ਹਾਦਸੇ ਤੋਂ ਬਾਅਦ ਗੁਜਰਾਤ ਦੇ ਵਿੱਚ ਹੋਰ ਵੀ ਕਈ ਪੁਰਾਣੇ ਪੁਲਾਂ ਦੀ ਹਾਲਤ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਸਾਬਰਕੰਡਾ ਸਾਹਮੇਣਾ ਦੀ ਸਰਹੱਦ ਤੇ ਸਾਬਰਮਤੀ ਨਦੀ ਦੇ ਬਣਿਆ ਡੇਰੋਲ ਪੁਲ ਬੜਾ ਹੀ ਖਸਤਾ ਹਾਲਤ ਦੇ ਵਿੱਚ ਹੈ। ਢਾਈ ਸੌ ਮੀਟਰ ਲੰਬਾ ਇਹ ਓਵਰਬ੍ਰਿਜ ਪੈਂਹਠ ਸਾਲਾਂ ਪਹਿਲਾਂ ਬਣਿਆ ਸੀਗਾ। ਪੁਲ ਤੇ ਕਈ ਥਾਵਾਂ ਤੇ ਟੋਏ ਤੇ ਤਰੇੜਾਂ ਵੀ ਦਿਖਾਈ ਦੇ ਰਹੀਆਂ ਨੇ। ਭਾਰੀ ਵਾਹਨ ਦੇ ਲੰਘਣ ਦੌਰਾਨ ਡਰਾਈਵਰ ਡਰੇ ਹੋਏ ਮਹਿਸੂਸ ਕਰਦੇ ਨੇ। ਲੋਕਾਂ ਦੀ ਮੰਗ ਹੈ ਕਿ ਵਡੋਦਰਾ ਵਰਗਾ ਹਾਦਸਾ ਵਾਪਰਨ ਤੋਂ ਪਹਿਲਾਂ ਨਵੇਂ ਪੁਲ ਦੀ ਤਾਮੀਰ ਜਾਂ ਫਿਰ ਮੁਰੰਮਤ ਕਰਵਾ ਲਈ ਜਾਵੇ। ਚੋਰ ਬਿਨਾਂ ਕਿਸੇ ਡਰ ਦੇ ਬੇਖੌਫ ਹੋ ਕੇ ਚੋਰੀਆਂ ਕਰ ਰਹੇ ਨੇ। ਚੋਰ ਕਿਸੇ ਸੀਸੀਟੀਵੀ ਕੈਮਰੇ ਜਾਂ ਫਿਰ ਪੁਲਿਸ ਤੋਂ ਡਰ ਨਹੀਂ ਰਹੇ। ਤਾਜ਼ਾ ਘਟਨਾ ਮੋਗਾ ਦੇ ਅੰਮ੍ਰਿਤਸਰ ਰੋਡ ਤੇ ਜ਼ੀਰਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੀ ਰਾਤ ਚੋਰਾਂ ਨੇ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਦੁਕਾਨਾਂ ਦੇ ਸ਼ਟਰ ਤੋੜ ਦਿੱਤੇ ਗਏ ਨੇ। ਦੁਕਾਨ ਦੇ ਵਿੱਚ ਰੱਖੇ ਨਕਦੀ ਤੇ ਬਕਸੇ ਦੇ ਵਿੱਚ ਨਕਦੀ ਦਾ ਸਾਰਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਇੱਕ ਕਾਰ ਦੀ ਵੀ ਹੋਈ ਹੈ ਤੇ ਦੁਕਾਨਦਾਰਾਂ ਨੇ ਦੱਸਿਆ ਕਿ ਸਵੇਰੇ ਤਿੰਨ ਵਜੇ ਦੇ ਕਰੀਬ ਪੰਜ ਤੋਂ ਛੇ ਨੌਜਵਾਨ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੀਸੀਟੀਵੀ ਦੇ ਵਿੱਚ ਸਭ ਕੁਝ ਕੈਦ ਹੋ ਗਿਆ ਹੈ। ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।
ਕਾਹਦਾ ਕੰਮ ਕਰਦੇ ਹੋ?
ਕਰਿਆਨੇ ਦਾ ਕੰਮ ਹੀ ਆ ਆਪਣਾ।
ਤੇ ਕੀ ਹੋਇਆ ਹਾਦਸਾ ਦੀ ਜਾਣਕਾਰੀ?
ਬਸ ਰਾਤੀ ਚੋਰੀ ਕਰਕੇ ਲੈ ਗਏ, ਸ਼ਟਰ ਭੰਨ ਕੇ ਸਮਾਨ ਲੈ ਗਏ ਕੱਢ ਕੇ।
ਅੱਛਾ ਜੀ। ਕਿਵੇਂ ਪਤਾ ਲੱਗਿਆ ਫਿਰ?
ਫੋਨ ਆਇਆ ਕਿਸੇ ਦਾ, ਸਾਨੂੰ ਫੋਨ ਕੀਤਾ ਕਿਸੇ ਨੇ।
ਮੁੜ ਕੇ ਆ ਕੇ ਕੀ ਦੇਖਿਆ?
ਦੇਖਿਆ ਸ਼ਟਰ ਭੰਨਿਆ ਹੋਇਆ ਸੀ।
ਉਹ ਤੋਂ ਬਾਅਦ ਜੀ?
ਉਹਦੇ ਬਾਅਦ ਅੰਦਰ ਦੇਖਿਆ, ਗੱਲਾ ਗੁੱਲਾ ਹੈ ਨਹੀਂ, ਸਮਾਨ ਹੁਣ ਕੱਢਿਆ ਪਿਆ ਇਹਦੇ ਵਿੱਚੋਂ, ਗੱਲੇ ਗੁੱਲੇ ਹੀ ਪਏ।
ਹਾਂਜੀ।
ਤੁਹਾਡੇ ਨਾਲ ਚੋਰੀ ਹੋਈ ਹੈ?
ਹਾਂਜੀ, ਰਾਤੀ ਚੋਰੀ ਹੋਈ ਤਿੰਨ ਵਜੇ ਜੀ, ਤਿੰਨ ਵਜੇ ਕੇ ਕੁਛ ਮਿੰਟ ਤੇ ਹੋਈ ਹੈ ਜੀ। ਤੇ ਦੁਕਾ- ਗੱਲੇ ਚੋਂ ਪੈਸੇ ਕੱਢ ਕੇ ਲੈ ਗਏ ਜੀ, ਬੋਤਲਾਂ ਬੂਤਲਾਂ ਪੈਪਸੀ ਕੋਕ ਦੀਆਂ ਸਾਰੀਆਂ ਲੈ ਗਏ ਜੀ ਕੱਢ ਕੇ, ਗੱਲਾ ਭੰਨ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਕਰ?
ਹੋਊਗਾ ਚਾਰ ਪੰਜ ਹਜ਼ਾਰ ਰੁਪਏ ਦਾ ਜੀ।
ਤੇ ਜੇਕਰ ਗੱਲ ਕਰੀਏ ਤਾਂ ਪੀਸੀਆਰ ਵਗੈਰਾ ਵੀ ਇੱਥੇ ਕੀਤੀ ਜਾਂਦੀ ਹੈਗੀ ਹੈ।
ਕੁਦਰਤੀ ਆਫਤ ਕਰਕੇ ਦੁਨੀਆ ਦੇ ਕਈ ਦੇਸ਼ਾਂ ਦੇ ਵਿੱਚ ਹਫੜਾ ਤਫੜੀ ਮਚੀ ਹੋਈ ਹੈ। ਇਹ ਤਸਵੀਰ ਚੀਨ ਦੇ ਹੁਬੋਈ ਸੂਬੇ ਦੀਆਂ ਨੇ, ਜਿੱਥੇ ਸ਼ਿਆਨ ਦੇ ਗੁਨਿਆਨ ਕਾਉਂਟੀ ਦੇ ਵਿੱਚ ਗਿਆਰਾਂ ਘੰਟਿਆਂ ਦੇ ਵਿੱਚ ਦੋ ਸੌ ਨੱਬੇ ਮਿਲੀਮੀਟਰ ਮੀਂਹ ਪਿਆ ਹੈ, ਜਿਸ ਤੋਂ ਬਾਅਦ ਸੜਕਾਂ ਤੇ ਨਦੀ ਵਰਗਾ ਦ੍ਰਿਸ਼ ਵਿਖਾਈ ਦਿੱਤਾ। ਰਿਹਾਇਸ਼ੀ ਇਲਾਕਿਆਂ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਚੁੱਕੀ ਹੈ। ਭਿਆਨਕ ਗਤੀ ਦੇ ਨਾਲ ਇਹ ਪਾਣੀ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕ ਕਾਫੀ ਜ਼ਿਆਦਾ ਡਰੇ ਹੋਏ ਨੇ। ਬਰਨਾਲਾ ਦੇ ਮਹਿਲ ਕਲਾਂ ਦੇ ਵਿੱਚ ਇੱਕ ਨਿੱਜੀ ਸਕੂਲ ਦੀ ਬੱਸ ਰਸਤਾ ਦਿੰਦੇ ਹੋਏ ਖੇਤਾਂ ਦੇ ਵਿੱਚ ਪਲਟ ਗਈ ਹੈ। ਹਾਦਸੇ ਦੇ ਵਿੱਚ ਬੱਸ ਕੰਡਕਟਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਸਾਰੇ ਬੱਚੇ ਸੁਰੱਖਿਅਤ ਕੱਢ ਲਏ ਗਏ ਨੇ। ਤੇਜ਼ ਰਫ਼ਤਾਰ ਵਾਹਨ ਤੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਬੱਸ ਫਿਸਲ ਗਈ। ਨੇੜਲੇ ਪਿੰਡਾਂ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਬੱਚਿਆਂ ਨੂੰ ਬਾਹਰ ਕੱਢ ਲਿਆ ਸੀ।
ਤੇ ਹੁਣ ਤੁਹਾਨੂੰ ਮਲੇਸ਼ੀਆ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਭਾਰੀ ਮੀਂਹ ਤੋਂ ਬਾਅਦ ਬੜੇ ਹੀ ਪਰਬਤਾਰੋਹੀ ਹੜ੍ਹ ਦੇ ਵਿੱਚ ਫਸ ਗਏ ਨੇ। ਇਹ ਤਸਵੀਰਾਂ ਮਲੇਸ਼ੀਆ ਦੇ ਮਾਊਂਟ ਕੀਨਾਬਾਲੂ ਦੀਆਂ ਨੇ, ਜਿੱਥੇ ਕਿ ਪਰਬਤਾਰੋਹੀਆਂ ਦੀ ਇੱਕ ਟੀਮ ਟ੍ਰੇਨਿੰਗ ਦੇ ਲਈ ਪਹੁੰਚੀ ਹੋਈ ਸੀ। ਅਚਾਨਕ ਪਹਾੜ ਤੋਂ ਤੇਜ਼ ਰਫ਼ਤਾਰ ਦੇ ਨਾਲ ਹੜ੍ਹ ਵਗਣ ਲੱਗ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਤੇਜ਼ ਰਫ਼ਤਾਰ ਸਾਹਮਣੇ ਕੋਈ ਵੀ ਟਿਕ ਨਹੀਂ ਪਾ ਰਿਹਾ। ਲੋਕ ਰੱਸੀਆਂ ਦੀ ਮਦਦ ਦੇ ਨਾਲ ਖੜੇ ਹੋ ਕੇ ਉੱਥੇ ਗੁਜ਼ਾਰਾ ਕਰ ਰਹੇ ਨੇ। ਯਮੁਨਾ ਨਗਰ ਦੇ ਛਛਰੌਲੀ ਸ਼ਿਵ ਕਲੋਨੀ ਦੇ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾ ਲਿਆ। ਚੋਰ ਨਕਦੀ ਤੇ ਗਹਿਣੇ ਲੈ ਕੇ ਫਰਾਰ ਹੋ ਗਏ ਨੇ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਪੂਰੇ ਘਰ ਦਾ ਸਮਾਨ ਵੀ ਖੰਗਾਲਿਆ ਸੀ। ਚੋਰ ਆਪਣੀਆਂ ਟੁੱਟੀਆਂ ਹੋਈਆਂ ਚੱਪਲਾਂ ਉੱਥੇ ਛੱਡ ਕੇ ਚਲੇ ਗਏ ਨੇ। ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ।
कपाल मोचन माथा टेकने गए हुए थे गुरुद्वारा साहिब में। जब ये घर आए तो उन्होंने जब गेट गेट तो ठीक था, जब ऐसे अंदर आए तो अंदर सारा सामान बिखरा हुआ था, सारा सामान ये गोल्ड के।
ਤੇ ਹੁਣ ਅਸੀਂ ਤੁਹਾਨੂੰ ਮੰਗੋਲੀਆ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਭਾਰੀ ਬਾਰਿਸ਼ ਤੋਂ ਬਾਅਦ ਇੱਕ ਵੱਡੇ ਹੜ੍ਹ ਦਾ ਕਹਿਰ ਦਿਖਾਈ ਦੇ ਰਿਹਾ ਹੈ। ਭਾਰੀ ਬਾਰਿਸ਼ ਤੋਂ ਬਾਅਦ ਪੂਰਾ ਇਲਾਕਾ ਹੜ੍ਹ ਦੇ ਵਿੱਚ ਡੁੱਬ ਗਿਆ ਹੈ। ਸੜਕਾਂ ਤੇ ਇੰਨਾ ਪਾਣੀ ਹੈ ਕਿ ਵਾਹਨ ਤੈਰਦੇ ਹੋਏ ਵਿਖਾਈ ਦੇ ਰਹੇ ਨੇ। ਇੱਥੇ ਹੜ੍ਹ ਦੀ ਹਾਲਤ ਅਜਿਹੀ ਹੈ ਕਿ ਲੋਕਾਂ ਦੇ ਘਰ ਪਾਣੀ ਦੇ ਵਿੱਚ ਭਰੇ ਹੋਏ ਨੇ। ਇਸ ਦੇ ਨਾਲ ਹੀ ਬੜੇ ਹੀ ਸਾਰੇ ਲੋਕਾਂ ਦੇ ਵਾਹਨ ਪਾਣੀ ਦੇ ਵਿੱਚ ਵਹਿੰਦੇ ਹੋਏ ਨਜ਼ਰ ਆ ਰਹੇ ਨੇ। ਅਜਨਾਲਾ ਪੁਲਿਸ ਨੇ ਇੱਕ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਦੇ ਨਾਲ ਦੋ ਸਕੇ ਭਰਾਵਾਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਕਾਬੂ ਕੀਤੇ ਦੋਵੇਂ ਭਰਾ ਜੰਡਿਆਲਾ ਇਲਾਕੇ ਦੇ ਰਹਿਣ ਵਾਲੇ ਨੇ। ਹੈਰੋਇਨ ਦੀ ਖੇਪ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਪਾਕਿਸਤਾਨ ਤੋਂ ਲਿਆਂਦੀ ਗਈ ਸੀ, ਜਿਸ ਨੂੰ ਦੋਵੇਂ ਭਰਾ ਲੈ ਕੇ ਅੱਗੇ ਸਪਲਾਈ ਕਰਨ ਦੇ ਲਈ ਜਾ ਰਹੇ ਸੀ। ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਪੁਲਿਸ ਪਾਰਟੀ ਪਿੰਡ ਗੁੱਜਾ ਪੀਰ ਚਮਿਆਰੀ ਦੇ ਨੇੜੇ ਦੌਰਾਨੇ ਗਸ਼ਤ ਇਹਨਾਂ ਨੇ ਅ, ਦੋ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਂ ਗੁਰਮੇਜ ਸਿੰਘ ਏਲੀਅਸ ਗੇਜਾ ਸਨ of Sukhdev Singh ਤੇ ਸੁਖਦੀਪ ਸਿੰਘ ਸੁੱਖ ਸਨ of Sukhdev Singh, ਵਾਸੀ ਪਿੰਡ ਅਕਾਲਗੜ੍ਹ ਢਪਈਆਂ, ਥਾਣਾ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਸੀ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤੇ ਉਹਨਾਂ ਕੋਲੋਂ ਇੱਕ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਆ। ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਮਿਤੀ ਨੌ ਸੱਤ ਪੱਚੀ ਅਧੀਨ ਇੱਕੀ ਸੀ N D P S act ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ, ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾ ਰਹੀ
ਦੋਵਾਂ ਦੋਵੇਂ ਦੋਵਾਂ ਰਿਸ਼ਤਾ ਕੀ ਆਪਸ
ਤੇ ਦੋਵੇਂ ਭਰਾ ਸੀ।
ਹੈ। ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ ਔਰ ਪਿੰਡ ਅਕਾਲਗੜ੍ਹ ਢਪਈਆਂ ਦੇ ਰਹਿਣ ਵਾਲੇ।
ਵਿੱਚ?
ਪਤਾ ਲੱਗਾ ਵੀ ਕਿਵੇਂ ਕੰਮ ਕਰਦੇ, ਕਿੱਥੋਂ ਖੇਪ ਲੈ ਕੇ ਆ ਰਹੇ ਸੀ, ਇੰਨੀ ਵੱਡੀ ਰਿਕਵਰੀ ਹੋਈ?
ਅ, ਅ, ਵੇਖੋ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ। ਅ, ਪਿਛਲੇ ਸਮੇਂ 'ਚ ਜਾਂ ਹੁਣ ਅੱਜ ਕੱਲ੍ਹ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ, ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਅ, ਇਹਨਾਂ ਨੂੰ ਕਾਬੂ ਕੀਤਾ।
ਤੇ ਹੁਣ ਤੁਹਾਨੂੰ ਜਾਪਾਨ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਰਾਜਧਾਨੀ ਟੋਕੀਓ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਹੜ੍ਹ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਤਸਵੀਰ ਸ਼ਿਊਬਾ ਇਲਾਕੇ ਦੀਆਂ ਨੇ। ਇੱਥੇ ਹੜ੍ਹਾਂ ਦੀ ਗਤੀ ਕਾਫੀ ਡਰਾਉਣੀ ਨਜ਼ਰ ਆ ਰਹੀ ਹੈ। ਰਿਹਾਇਸ਼ੀ ਇਲਾਕਿਆਂ ਦੇ ਵਿੱਚ ਤੇਜ਼ੀ ਦੇ ਨਾਲ ਪਾਣੀ ਵੜ ਰਿਹਾ ਹੈ ਤੇ ਲੋਕੀ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਅਮਰੀਕਾ ਦੇ ਟੈਕਸਾਸ ਦੇ ਵਿੱਚ ਕੁਦਰਤੀ ਆਫਤ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹੜ੍ਹ ਦੇ ਤੇਜ਼ ਵਹਾਅ ਦੇ ਵਿੱਚ ਬੜੇ ਹੀ ਸਾਰੇ ਲੋਕਾਂ ਦੇ ਘਰ ਵਹਿ ਚੁੱਕੇ ਨੇ। ਬੜੇ ਸਾਰੇ ਲੋਕ ਇੱਥੇ ਹੜ੍ਹ ਦੇ ਵਿੱਚ ਫਸੇ ਹੋਏ ਨਜ਼ਰ ਆਏ। ਉਹਨਾਂ ਨੂੰ ਬਚਾਉਣ ਦੇ ਲਈ ਵੱਡੇ ਪੱਧਰ ਤੇ ਬਚਾਅ ਮਿਸ਼ਨ ਚਲਾਇਆ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਸਫਲਤਾ ਹਾਸਲ ਕਰਦੇ ਹੋਏ ਦੋ ਵੱਖ-ਵੱਖ ਕੇਸਾਂ ਦੇ ਵਿੱਚ ਕੁੱਲ ਤਿੰਨ ਕਿਲੋ ਸੌ ਗ੍ਰਾਮ ਹੈਰੋਇਨ ਬਰਾਮਦ ਕਰਕੇ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਪਹਿਲਾ ਕੇਸ ਸੀਆਈਏ ਅੰਮ੍ਰਿਤਸਰ ਦੀ ਟੀਮ ਦੇ ਵੱਲੋਂ ਦਲਵਿੰਦਰ ਸੰਧੂ ਨੂੰ ਗ੍ਰਿਫਤਾਰ ਕਰਨ ਦੇ ਨਾਲ ਹੋਇਆ ਸ਼ੁਰੂ। ਫਿਰ ਉਸ ਤੋਂ ਬਾਅਦ ਬਾਰਾਂ ਕਿਲੋ ਹੈਰੋਇਨ ਹੋਰ ਬਰਾਮਦ ਕੀਤੀ ਗਈ। ਹੁਣ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਸਿੱਧਾ ਸੰਪਰਕ ਕੀਤਾ ਜਾਵੇਗਾ ਉਹਨਾਂ ਦੇ ਕੋਲੋਂ, ਜੋ ਕਿ ਇਸਲਾਮਾਬਾਦ ਤੋਂ ਇੱਥੇ ਨਸ਼ਾ ਸਪਲਾਈ ਕਰ ਰਹੇ ਨੇ, ਤੇ ਹੁਣ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ।
ਤਿੰਨ ਕਿਲੋ ਇੱਕ ਸੌ ਗ੍ਰਾਮ ਜਿਹੜੀ ਹੈ ਹੀਰੋਇਨ ਮਿਲੀ ਹੈ ਤੇ ਇੱਕ ਆਲਟੋ ਕਾਰ ਤੇ ਕੁਛ ਡਰੱਗ ਮਨੀ ਹੈ। ਇਹਦੇ 'ਚ ਜਿਹੜਾ ਪਹਿਲਾ ਕੇਸ ਆ ਅਠਵੰਜਾ ਨੰਬਰ ਛਿਆਹਠ ਦਾ, ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਲ- ਤਲਵਿੰਦਰ ਟਿੰਡੂ ਫੜਿਆ ਸੀ, ਜਿਹ 'ਚ ਇੱਕ ਕਿਲੋ ਬਾਰਾਂ ਗ੍ਰਾਮ ਫੜੀ ਗਈ ਸੀ, ਥਾਣਾ ਘਰਿੰਡੇ ਦਾ ਰਹਿਣ ਵਾਲਾ ਸੀਗਾ। ਜਿਹੜਾ ਪਹਿਲਾ ਕੇਸ ਹੈ ਸੀ ਆਈ ਏ ਵਾਲਾ, ਉਹਦੇ 'ਚ ਇਹ ਅ, ਤਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ, ਉਹਨੂੰ ਨੋਮੀਨੇਟ ਕੀਤਾ ਸੀ, ਉਹਦੇ ਤੋਂ ਦੋ ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹਦੇ 'ਚ ਇਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਮਗਲਰ ਨਾਲ ਡਾਇਰੈਕਟਲੀ ਇਨ ਟੱਚ ਸੀਗਾ। ਔਰ ਇਹਦੀ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈਜ਼ੀਡੈਂਸ ਆ ਉਹ ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਅ, ਨਾਲ ਦੇ ਪਿੰਡਾਂ ਉਹਨਾਂ 'ਚ ਹੀ ਆਪਣੀ ਰਿਹਾਇਸ਼ ਚੇਂਜ ਕਰਦਾ ਰਿਹਾ। ਪਹਿਲਾਂ ਅ, ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦ ਸੀਗਾ, ਉਸ ਤੋਂ ਬਾਅਦ ਪਿੰਡ ਅਵਾਨ ਵਸਾਊ ਵਾਸੂ ਤੇ ਹੁਣ ਧਨੋਆ ਖੁਰਦ ਪੀਐਸ ਘਰਿੰਡਾ। ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹਾਇਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੇ। ਤੇ ਇਹ ਕਾਫੀ ਦੇਰ ਤੋਂ ਇਹ ਕੰਮ ਇਹਦੇ ਦੱਸਣ ਮੁਤਾਬਕ ਜਿਹੜੇ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਇਹ ਕੰਮ ਕਰ ਰਿਹਾ। ਤੇ ਇਹ ਜਿਹੜੇ ਬੰਦੇ ਦੀ ਅਠਾਈ ਕੁ ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ। ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਬਾਰਡਰ ਦੇ ਉੱਤੇ ਰਹਿਣ ਕਰਕੇ ਇਹਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ।
ਉਧਰ ਅਬੋਹਰ ਪੁਲਿਸ ਮੁਕਾਬਲੇ ਦੇ ਵਿੱਚ ਪਟਿਆਲਾ ਦੇ ਦੋ ਨੌਜਵਾਨ ਮਾਰੇ ਗਏ ਨੇ। ਨਾਮ ਇਹਨਾਂ ਦਾ ਜਸਪ੍ਰੀਤ ਸਿੰਘ ਤੇ ਰਾਮ ਰਤਨ ਦੱਸਿਆ ਜਾ ਰਿਹਾ ਹੈ। ਛੇ ਜੁਲਾਈ ਦੀ ਰਾਤ ਮਲੋਟ ਦੇ ਮੁਕਤਸਰ ਰੋਡ ਸਥਿਤ ਇੱਕ ਹੋਟਲ ਦੇ ਵਿੱਚ ਰੁਕੇ ਹੋਏ ਸਨ। ਹੋਟਲ ਮਾਲਕ ਰਮਨ ਸੇਤੀਆ ਨੇ ਦੱਸਿਆ ਕਿ ਦੋਵੇਂ ਨੌਜਵਾਨ ਰਾਤ ਕਰੀਬ ਨੌ ਵੱਜ ਕੇ ਤੇਈ ਮਿੰਟ ਤੇ ਸਵਿਫਟ ਕਾਰ ਦੇ ਵਿੱਚ ਆਏ। ਆਧਾਰ ਕਾਰਡ ਦੇ ਕੇ ਕਿਹਾ ਕਿ ਸਾਨੂੰ ਕਮਰਾ ਚਾਹੀਦਾ ਹੈ, ਕਾਰ ਖਰੀਦਣ ਦੇ ਲਈ ਆਏ ਹਾਂ। ਫੁਟੇਜ ਦੇ ਵਿੱਚ ਦੋਨੋਂ ਕਮਰੇ ਤੋਂ ਅੰਦਰ ਤੇ ਬਾਹਰ ਆਉਂਦੇ ਜਾਂਦੇ ਨਜ਼ਰ ਆ ਰਹੇ ਨੇ। ਇਹ ਦੋਨੇ ਵਿਅਕਤੀ ਅਬੋਹਰ ਕਤਲਕਾਂਡ ਦੇ ਵਿੱਚ ਮਾਰੇ ਗਏ ਸੰਜੇ ਵਰਮਾ ਨੂੰ ਗੋਲੀਆਂ ਮਾਰਨ ਵਾਲਿਆਂ ਨੂੰ ਸਵਿਫਟ ਕਾਰ ਰਾਹੀਂ ਅਬੋਹਰ ਤੋਂ ਬਠਿੰਡਾ ਲੈ ਕੇ ਗਏ ਸਨ।
ਅਮਰਨਾਥ ਯਾਤਰਾ ਦੀ ਸ਼ੁਰੂਆਤ ਤਿੰਨ ਜੁਲਾਈ ਤੋਂ ਹੋ ਚੁੱਕੀ ਹੈ। ਯਾਤਰਾ ਦੌਰਾਨ ਯਾਤਰੀਆਂ ਦੀ ਸੁਰੱਖਿਆ ਨੂੰ ਲੈ ਕੇ ਪਠਾਨਕੋਟ ਰੇਲਵੇ ਪੁਲਿਸ ਚੌਕਸ ਨਜ਼ਰ ਆ ਰਹੀ ਹੈ। ਪਠਾਨਕੋਟ ਕੈਂਟ ਤੇ ਸਿਟੀ ਰੇਲਵੇ ਸਟੇਸ਼ਨ ਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਜੰਮੂ ਕਸ਼ਮੀਰ ਜਾਂਦੇ ਸਾਰੇ ਰਸਤੇ ਦੀਆਂ ਟ੍ਰੇਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਬਾਹਰੀ ਜ਼ਿਲ੍ਹਿਆਂ ਤੋਂ ਵੀ ਫੋਰਸ ਮੰਗਵਾ ਕੇ ਤਾਇਨਾਤ ਕੀਤੀ ਗਈ ਹੈ। ਐਂਟਰੀ ਪੁਆਇੰਟ ਤੇ ਚੈਕਿੰਗ ਹੋ ਰਹੀ ਹੈ ਤੇ ਯਾਤਰੀਆਂ ਨੂੰ ਰਾਹਤ ਦੇਣ ਦੇ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ।
ਤਰ੍ਹਾਂ ਜਿਹੜੀ ਹੈ ਬਹੁਤ ਸਾਰੇ ਪੈਸੰਜਰ ਆ ਰਹੇ ਨੇ, ਜਾ ਰਹੇ ਨੇ, ਤੇ ਪਹਿਲਾਂ ਨਾਲੋਂ ਜਿਹੜੀ ਸਪੈਸ਼ਲ ਗੱਡੀਆਂ ਚੱਲ ਰਹੀਆਂ ਨੇ ਉਹਨਾਂ 'ਚ ਜਿਹੜੀ ਟ੍ਰੇਨ ਐਸਕੋਰਟ ਚੱਲ ਰਹੀ ਹੈ, ਉਸ ਤੋਂ ਇਲਾਵਾ ਵੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਪੈਸੰਜਰ ਦਾ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋ ਸਕੇ।
ਸਰ, ਜਿਹੜੇ ਐਂਟਰੀ ਪੁਆਇੰਟਸ ਹੈਗੇ ਉਸ ਤੋਂ ਉਹ ਉੱਥੇ ਕਿਸ ਤਰੀਕੇ
ਐਂਟੀ ਸਾਈਬਰ ਟੀਮ ਨੂੰ ਵੀ ਨਾਲ ਹੈ ਸਾਡੇ, ਐਂਟੀ ਸਾਈਬਰ ਟੀਮ ਦੀ ਚੈਕਿੰਗ ਕਰਵਾਈ ਜਾ ਰਹੀ ਹੈ, ਨਾਲ ਡੌਗ ਸਕੁਐਡ ਵੀ ਆ ਰਿਹਾ, ਜ਼ਿਲ੍ਹਾ ਪੁਲਿਸ ਵੱਲੋਂ ਵੀ ਚੈਕਿੰਗ ਕਰਵਾਈ ਜਾ ਰਹੀ ਹੈ।
ਸਰ, ਐਂਟਰੀ ਪੁਆਇੰਟ ਦੇ ਵਿੱਚ ਕਿੱਦਾਂ ਦੀ ਸੁਰੱਖਿਆ ਪ੍ਰਬੰਧ ਹੈ, ਜਿੰਨੇ ਵੀ ਐਂਟਰੀ ਪੁਆਇੰਟ ਹੈਗੇ ਆ ਸਟੇਸ਼ਨ
ਐਂਟਰੀ ਪੁਆਇੰਟਾਂ 'ਤੇ ਪਹਿਲਾਂ ਨਾਲੋਂ ਜਿਹੜੀ ਅਸੀਂ ਵੱਧ ਮੁਲਾਜ਼ਮ ਲਗਾਏ ਹੋਏ ਨੇ, ਆਉਣ ਜਾਣ ਵਾਲੀਆਂ ਜਿਹੜੀਆਂ ਪੈਸੰਜਰਸ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਪ੍ਰੋਪਰ, ਵੀ ਕਿਸੇ ਤਰ੍ਹਾਂ ਦਾ ਕੋਈ ਗਲਤ ਅਨਸਰ ਐਂਟਰ ਨਾ ਕਰ ਸਕੇ ਸਟੇਸ਼ਨ 'ਤੇ।
ਤੇ ਸਰ, ਕੋਈ ਕੰਟਰੋਲ ਰੂਮ ਜਿਹੜੇ ਅਮਰਨਾਥ ਯਾਤਰੀਆਂ ਵਾਸਤੇ ਕੋਈ ਸਟੇਸ਼ਨ ਦੇ ਉੱਤੇ ਕੁਛ ਇਸ ਤਰੀਕੇ ਦੇ?
ਸਟੇਸ਼ਨ 'ਤੇ ਤਾਂ ਸਾਡੀ ਚੌਂਕੀਆਂ ਨੇ ਦੋਨੋਂ, ਆਰ ਪੀ ਐਫ ਔਰ ਜੀ ਆਰ ਪੀ ਦੋਨੋਂ ਨੇ ਆਪਣੇ ਮੁਲਾਜ਼ਮ ਜਿਹੜੇ ਨੇ ਲਗਾਏ ਹੋਏ ਨੇ ਐਂਟਰੀ ਪੁਆਇੰਟ ਟ੍ਰੇਨਸ ਦੇ ਵਿੱਚ ਵੀ, ਵੀ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਨਾ ਵਾਪਰ ਸਕੇ।
ਤੇ ਸਰ, ਕੋਈ ਪੁਲਿਸ ਕਰਮਚਾਰੀ ਵੀ ਸੁਰੱਖਿਆ ਵੀ ਵਧਾਈ ਗਈ ਹੈ ਟ੍ਰੇਨਾਂ ਦੇ ਵਿੱਚ ਜਾਂ?
ਪਹਿਲਾਂ ਨਾਲੋਂ ਮੁਲਾਜ਼ਮ ਜਿਹੜੇ ਬਾਹਰੋਂ ਚੌਂਕੀਆਂ ਤੋਂ ਬੁਲਾ ਕੇ ਇੱਥੇ ਸਪੈਸ਼ਲ ਚੈਕਿੰਗ ਕਰਵਾਈ ਜਾ ਰਹੀ ਹੈ। ਪਹਿਲਾਂ ਨਾਲੋਂ ਜਿਹੜੀ ਨਫਰੀ ਆ ਉਹ ਵਧਾਈ ਗਈ ਹੈ ਸਟੇਸ਼ਨ ਦੇ ਉੱਤੇ ਤੇ ਸਪੈਸ਼ਲ ਚੈਕਿੰਗ ਕਰਵਾਈ ਹੈ। ਮੈਂ ਵੀ ਤੇ ਐਸ ਐਚ ਓ ਸਾਹਿਬ ਵੀ ਰਨਿੰਗ ਟ੍ਰੇਨਾਂ ਨੇ ਜਿਹੜੀਆਂ ਉਹ ਵੀ ਚੈੱਕ ਕੀਤੀਆਂ ਜਾ ਰਹੀਆਂ ਨੇ।
ਫਿਰੋਜ਼ਪੁਰ ਦੇ ਵਿੱਚ ਮਹਿਲਾ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਜ਼ਮੀਂਦਾਰ ਪਰਿਵਾਰ ਦੇ ਵੱਲੋਂ ਦਲਿਤ ਪਰਿਵਾਰ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਅੱਜ ਜਿਸ ਤਰ੍ਹਾਂ ਹੀ ਪਾਣੀ ਲਗਾਉਣ ਦੇ ਲਈ ਦਲਿਤ ਮਹਿਲਾਵਾਂ ਖੇਤਾਂ ਦੇ ਵਿੱਚ ਪਹੁੰਚੀਆਂ ਤਾਂ ਅੱਗੋਂ ਜ਼ਮੀਂਦਾਰਾਂ ਦੇ ਵੱਲੋਂ ਆਪਣੇ ਹੋਰ ਸਾਥੀ ਲਿਆ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕੱਸੀ ਮਾਰ ਕੇ ਇੱਕ ਮਹਿਲਾ ਦੀ ਗਰਦਨ ਹੀ ਵੱਢ ਦਿੱਤੀ ਗਈ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦਾ ਨਾਂ ਕਸ਼ਮੀਰੋ ਬਾਈ ਦੱਸਿਆ ਜਾ ਰਿਹਾ ਹੈ, ਜਦਕਿ ਦੋ ਹੋਰ ਮਹਿਲਾਵਾਂ ਨੂੰ ਵੀ ਗੰਭੀਰ ਸੱਟਾਂ ਆਈਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਰਾਧਿਕਾ ਯਾਦਵ ਤੇ ਗਾਇਕਾ ਅਦਾਕਾਰ ਇਨਾਮ ਉਲ ਹਕ ਦੇ ਨਾਲ ਬਣੇ ਵੀਡੀਓ ਨੇ ਚਰਚਾ ਹੁਣ ਗਰਮਾ ਦਿੱਤੀ ਹੈ। ਵੀਡੀਓ ਨੂੰ ਲੈ ਕੇ ਰਾਧਿਕਾ ਦੇ ਪਿਤਾ ਦੀ ਨਾਰਾਜ਼ਗੀ ਵੀ ਸਾਹਮਣੇ ਆ ਰਹੀ ਹੈ, ਇਸ ਦੀ ਚਰਚਾ ਹੋ ਰਹੀ ਹੈ। ਰਾਧਿਕਾ ਤੇ ਇਨਾਮ ਦੇ ਇਸ ਵੀਡੀਓ ਨੂੰ ਲੈ ਕੇ ਸਵਾਲ ਖੜੇ ਹੋਣ ਲੱਗ ਪਏ ਨੇ। ਪੁਲਿਸ ਵੀਡੀਓ ਦੇ ਐਂਗਲ ਦੀ ਵੀ ਜਾਂਚ ਕਰੇਗੀ। ਇਹ ਵੀਡੀਓ ਰਾਧਿਕਾ ਦੀ ਹੱਤਿਆ ਦੇ ਨਾਲ ਕਿੱਥੋਂ ਤੇ ਕਿਵੇਂ ਤੱਕ ਜੁੜਦਾ ਹੈ, ਇਹ ਪੁਲਿਸ ਜਾਂਚ ਕਰੇਗੀ।
ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਸਮਗਲਰਜ਼ ਸੰਨੀ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਇਸ ਖਿਲਾਫ ਥਾਣਾ ਇਸਲਾਮਾਬਾਦ ਅੰਮ੍ਰਿਤਸਰ ਵਿਖੇ ਦਰਜ ਇੱਕ ਕੇਸ ਦੇ ਵਿੱਚ ਇਸ ਦੀ ਬੇਟੀ ਮੁਸਕਾਨ ਤੇ ਇਸ ਦੇ ਭਰਾ ਆਦਿੱਤਿਆ ਪ੍ਰਤਾਪ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਛੇ ਕਿਲੋ ਅਫੀਮ ਤੇ ਅੱਠ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਸੀਗੀ ਤੇ ਹੁਣ ਇਹ ਰਿਕਵਰੀ ਤੋਂ ਬਾਅਦ ਇਹ ਪੀਲਾ ਪੰਜਾ ਚਲਾਉਣ ਦੀ ਕਵਾਇਦ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਅੱਜ ਇਸ ਦਾ ਘਰ ਢਾਹ ਦਿੱਤਾ ਗਿਆ ਹੈ। ਪੱਚੀ ਮੁਕੱਦਮੇ ਪਹਿਲਾਂ ਤੋਂ ਇਹਨਾਂ ਦੇ ਉੱਪਰ ਦਰਜ ਨੇ, ਇਸ ਕਰਕੇ ਅੱਜ ਇਹ ਵੱਡੀ ਕਾਰਵਾਈ ਨੂੰ ਜਿਹੜਾ ਪੁਲਿਸ ਦੇ ਵੱਲੋਂ ਅੰਜਾਮ ਦਿੱਤਾ ਗਿਆ।
ਤੋਂ ਲੈ ਕੇ ਛੇ ਸੌ ਅਠਾਹਠ ਮੁਕੱਦਮੇ ਦਰਜ ਹੋਏ, ਛੇ ਸੌ ਅਠਾਹਠ, ਔਰ ਬਾਰਾਂ ਸੌ ਨੜਿੰਨਵੇਂ, ਤਕਰੀਬਨ ਤੇਰਾਂ ਸੌ ਜਿਹੜੇ ਡਰੱਗ ਸਮਗਲਰਸ ਫੜੇ ਗਏ ਆ, ਇੱਕ ਸੌ ਸੱਤਰ ਕਿਲੋ ਹੀਰੋਇਨ ਔਰ ਤਿੰਨ ਲੱਖ ਸੱਤਰ ਹਜ਼ਾਰ ਜਿਹੜੀਆਂ ਫਾਰਮਾ ਓਪੀਓਇਡਸ, ਜਿਨ੍ਹਾਂ ਨੂੰ ਆਪਾਂ ਟੈਬਲੇਟਸ ਜਾਂ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਹਾਂ, ਦੋ ਕਰੋੜ ਬਵੰਜਾ ਲੱਖ ਦੇ ਕਰੀਬ ਉਸ ਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ ਤਿਹੱਤਰ ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ। ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਚੱਲ ਰਹੀ ਹੈ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ ਇਮਦਾਦ ਦੇ, ਉੱਥੇ ਅਸੀਂ ਅੱਜ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ, ਆਕਾਸ਼ ਐਵਨਿਊ ਕੋਟ ਖਾਲਸਾ ਦੇ ਵਿੱਚ। ਇਹ ਸੌਰਵ ਪ੍ਰਤਾਪ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਪਹਿਲਾਂ ਪੱਚੀ ਮੁਕੱਦਮੇ ਦਰਜ ਨੇ। ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਜਿਹੜੀ ਡਰੱਗ ਮਨੀ ਨਾਲ ਬਣਾਈ ਹੋਈ ਇਹ ਘਰ ਹੈ, ਇਹਦੇ ਡੈਮੋਲੀਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਆਪ ਸਾਰੇ ਆਏ ਆ ਸੋ that ਬੜਾ ਕਲੀਅਰ ਤੇ ਲਾਊਡ ਮੈਸੇਜ ਜਾ ਸਕੇ ਕਿ ਜੇ ਆਪਾਂ ਗਲਤ ਧਨ ਨਾਲ, ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ।
ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State Punjab, ਹਰਿਆਣਾ, ਹਿਮਾਚਲ। ਧੰਨਵਾਦ।